ਵੀ ਏਡੇ ਵੱਡੇ ਬੀਜ਼ੀ ਪੁਲ ਦੇ ਉੱਤੇ ਤੁਸੀਂ ਇਹ ਡਿਵਾਈਡਰ ਟੁੱਟਾ ਹੈ, ਮਤਲਬ ਉਹਨੂੰ ਤੁਰੰਤ ਰਿਪੇਅਰ ਹੋਣਾ ਚਾਹੀਦਾ ਹੈ। ਲੇਕਿਨ ਸਰਕਾਰ ਸੁੱਤੀ ਪਈ ਹੈ।
ਸਾਰੇ ਲੰਘ ਰਹੇ ਜੀ, ਅਸੀਂ ਕਿਹੜਾ ਇਕੱਲੇ ਲੰਘ ਰਹੇ ਹਾਂ।
ਨਹੀਂ, ਜੇ ਸਾਰੇ ਗਲਤੀ ਕਰਦੇ, ਆਪਾਂ ਕਾਹਨੂੰ ਕਰਨੀ ਹੈ?
ਉਹ ਭਾਈ, ਹੁਣ ਆਪਾਂ ਜਾਣਾ ਇੱਥੇ, ਇੰਨਾ ਘੁੰਮ ਕੇ ਕਰੀਏ ਨਾ, ਦੱਸੋ।
ਆਪਾਂ ਚੌਂਕ ਤੋਂ ਘੁੰਮ ਕੇ ਆ ਜਾਂਦੇ।
ਉਹ ਬਹੁਤ ਦੂਰ ਹੈ ਜੀ।
ਨਹੀਂ, ਜਾਮ ਲੱਗਿਆ, ਇਹ ਕੋਈ ਰਾਹ ਥੋੜੀ ਹੈ।
ਤੇ ਰਾਸਤਾ ਹੁਣ ਕੀ ਕਰੀਏ, ਹੁਣ ਜਾਣਾ ਤਾਂ ਪੈਣਾ ਭਾਈ, ਮਜਬੂਰੀ ਆ।
ਨਹੀਂ, ਘੁੰਮ ਕੇ ਕਿਉਂ ਨਹੀਂ ਆ ਰਹੇ ਉੱਪਰੋਂ?
ਘੁੰਮ ਕੇ ਜਾਣਾ ਹੀ ਥੱਲੇ ਸੀਗਾ, ਉੱਪਰੋਂ ਸਾਰਾ ਜੋ ਲੁੱਕ ਪਾ ਰਹੇ ਪਿੱਛੇ ਤੇ ਰੋਡ ਖਰਾਬ।
ਇਹ ਡਿਵਾਈਡਰ ਟੁੱਟ ਗਿਆ, ਆਪਾਂ ਕੱਲ੍ਹ ਨੂੰ ਇਹਦਾ ਫਾਇਦਾ ਚੱਕਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਜਿਹੜਾ ਚੱਲਦਾ ਹੈ ਨਾ, ਇੱਕ ਅਮਰੀਕਾ 'ਚ ਇੱਕ ਸਰਦਾਰ ਤੋਂ ਗਲਤੀ ਹੋ ਗਈ, ਉਹਨੂੰ ਦੇਖੋ 45 ਸਾਲ ਦੀ ਲੱਗ ਗਈ, ਔਰ ਆਪਾਂ ਆਪਣੀ ਜਾਨ ਵੀ ਤੇ ਦੂਜੇ ਦੀ ਜਾਨ।
ਚਲੋ ਠੀਕ ਹੈ ਭਾਜੀ, ਅੱਗੋਂ ਨਹੀਂ ਕਰਾਂਗੇ
क्यों मुड़ रहे हो यहाँ?
ਉਹ ਰੋਡ ਬਣ ਰਹੀ ਹੈ, ਰਸਤਾ ਖਰਾਬ ਆ।
ਨਹੀਂ, ਰਸਤਾ ਖਰਾਬ ਹੈ, ਆਪਾਂ ਵਿਸ਼ਵਕਰਮਾ ਚੌਕ ਕਿੰਨੀ ਦੂਰ ਹੈ?
ਬਾਹਲਾ ਦੂਰ ਆ।
ਕਿੰਨੀ ਕੁ ਦੂਰ ਹੈ? 10 ਕਿਲੋਮੀਟਰ, 5 ਕਿਲੋਮੀਟਰ, ਕਿੰਨਾ ਦੂਰ ਹੈ?
ਆਹੋ ਆਹੋ।
ਹੈਂ?
2 ਕਿਲੋਮੀਟਰ ਹੋਊਗਾ।
2 ਕਿਲੋਮੀਟਰ ਹੈ?
ਹਾਂ।
विश्वकर्मा चौक 2 किलोमीटर?
1 ਕਿਲੋਮੀਟਰ ਹੋਊਗਾ।
पर आप चौक से घूम कर आइए ना, चौक से घूम कर क्यों नहीं आ रहे?
ये सर खुला हुआ है बीच में ना, इस करके।
अच्छा, खुला देखा तो यहीं से मोड़।
हाँ जी।
ਸਾਨੂੰ ਕੋਈ ਸ਼ੌਂਕ ਨਹੀਂ ਹੈਗਾ, ਅਸੀਂ ਬਾਈ ਰੋਡ ਚੱਲਦੇ ਹਾਂ। ਸਾਨੂੰ ਕੋਈ ਐਦਾਂ ਦਾ ਨਹੀਂ ਹੈਗਾ ਵੀ ਇਹ ਕੱਟ ਗਿਆ ਤਾਂ ਨਹੀਂ ਹੋਏਗਾ। ਕਦੇ ਰੋਂਗ ਚੱਲੇ ਹੀ ਨਹੀਂ ਅਜੇ ਤੱਕ। ਸਾਡੀ ਮਜਬੂਰੀ ਹੋਈ ਹੈ, ਹੋਰ ਕੋਈ ਗੱਲ ਨਹੀਂ।
ਘੁੰਮ ਕੇ
ਪਹਿਲੇ ਮਾਰਕਰ ਲਾਣੇ ਚਾਹੀਦੇ ਆ ਨਾ, ਇਹਨਾਂ ਨੂੰ ਮਾਰਕਰ ਲਾਣੇ ਚਾਹੀਦੇ ਆ।
ਹਾਂ ਬਿਲਕੁਲ, ਹੁਣ ਦੇਖ ਰਹੇ ਹੋ ਤੁਸੀਂ ਗੱਡੀਆਂ ਇੱਥੋਂ ਮੁੜ ਰਹੀਆਂ ਔਰ ਪਿੱਛੇ ਕਿੰਨਾ ਕਿੰਨਾ ਜਾਮ ਲੱਗਦਾ ਪਿਆ।
Ludhiana ਦੇ ਜਗਰਾਉਂ ਪੁਲ ਉੱਪਰ ਮੌਜੂਦ ਹਾਂ, ਜਿੱਥੇ ਲੋਕਾਂ ਵੱਲੋਂ ਇੱਥੇ ਦੇਖੋ ਤੁਸੀਂ ਕਿ ਇੱਥੇ ਆਪਣੇ ਵੱਲੋਂ ਹੀ ਜਿਹੜੀ ਹੈਗੀ ਹੈ ਇੱਥੇ ਡਿਵਾਈਡਰ ਤੋੜ ਦਿੱਤਾ ਗਿਆ ਹੈਗਾ ਔਰ ਇਸ ਟੁੱਟੇ ਹੋਏ ਡਿਵਾਈਡਰ ਦਾ ਫਾਇਦਾ ਜਿਹੜਾ ਹੈ ਇੱਥੋਂ ਗੱਡੀਆਂ ਪਾਸ ਕਰਵਾਉਣ ਲਈ ਕੀਤਾ ਜਾ ਰਿਹਾ ਹੈ। ਜਗਰਾਉਂ ਪੁਲ ਦੇ ਉੱਤੋਂ ਦੀ ਜਿਹੜੀਆਂ ਨੇ ਗੱਡੀਆਂ ਘੁਮਾਈਆਂ ਜਾ ਰਹੀਆਂ ਨੇ ਔਰ ਦੂਜੇ ਪਾਸੇ ਇਸ ਕਾਰਨ ਤਗੜਾ ਜਾਮ ਲੱਗਦਾ ਹੋਇਆ ਨਜ਼ਰ ਆ ਰਿਹਾ ਹੈ, ਜਦ ਕਿ ਇਹ ਪੂਰੀ ਦੀ ਪੂਰੀ ਕੰਧ ਇੱਥੋਂ ਡਿਵਾਈਡਰ ਜਿਹੜਾ ਹੈ ਪੂਰੀ ਤਰ੍ਹਾਂ ਨਾਲ ਤੋੜ ਦਿੱਤਾ ਗਿਆ ਹੈ ਔਰ ਤੋੜ ਕੇ ਦੂਜੇ ਪਾਸੇ ਤੇਜ਼ ਆਂਦੀ ਟ੍ਰੈਫਿਕ ਦੇ ਨਾਲ ਇੱਥੋਂ ਦੇਖੋ ਤੁਸੀਂ ਈ ਰਿਕਸ਼ਾ, ਕਾਰਾਂ, ਸਕੂਟਰ, ਮੋਟਰਸਾਈਕਲ ਇੱਥੋਂ ਹੀ ਮੋੜ ਕੇ ਲੈ ਕੇ ਜਾਏ ਜਾ ਰਹੇ ਨੇ। ਔਰ ਹਾਲਾਤ ਇਹ ਹੈ ਕਿ ਪਿੱਛੇ ਗੱਡੀ ਦੇ ਨਾਲ ਐਕਸੀਡੈਂਟ ਤੱਕ ਹੋ ਰਹੇ ਨੇ, ਪਿੱਛੇ ਗੱਡੀਆਂ ਤੱਕ ਫਸ ਰਹੀਆਂ ਨੇ। ਪਰ ਇੱਥੇ ਤੁਸੀਂ ਦੇਖੋ ਕਿ ਪੂਰੀ ਤਰ੍ਹਾਂ ਨਾਲ ਡਿਵਾਈਡਰ ਜਿਹੜਾ ਤੋੜ ਦਿੱਤਾ ਗਿਆ ਔਰ ਇਹਦਾ ਫਾਇਦਾ ਚੱਕ ਕੇ ਜਿਹੜਾ ਹੈ ਇਹ ਰੋਂਗ ਸਾਈਡ ਤੋਂ ਦੀ ਕ੍ਰਾਸ ਕਰਦੇ ਹੋਏ ਜਾਂਦੇ ਹੋਏ ਲੋਕ ਦਿਖਾਈ ਦੇ ਰਹੇ ਨੇ। ਇਹ ਗੱਡੀਆਂ ਜਿਹੜੀਆਂ ਨੇ ਇੱਥੇ ਇਹ ਡਿਵਾਈਡਰ ਦਾ ਫਾਇਦਾ ਚੱਕਿਆ ਜਾ ਰਿਹਾ, ਇੱਥੋਂ ਹੀ ਰੋਂਗ ਸਾਈਡ ਤੋਂ ਹੋ ਜਾਂਦੇ ਨੇ, ਮੋੜ ਕੇ ਲੈ ਜਾਂਦੇ ਨੇ ਲੋਕ।
ਤਾਂ ਹੀ ਇਹਦੇ ਕਰਕੇ ਇੰਨਾ ਜਾਮ ਲੱਗ ਰਿਹਾ ਪਿੱਛੇ। ਇਹ ਸਰਕਾਰ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਵੀ ਏਡੇ ਵੱਡੇ ਬੀਜ਼ੀ ਪੁਲ ਦੇ ਉੱਤੇ ਤੁਸੀਂ ਇਹ ਡਿਵਾਈਡਰ ਟੁੱਟਾ ਹੈ, ਮਤਲਬ ਉਹਨੂੰ ਤੁਰੰਤ ਰਿਪੇਅਰ ਹੋਣਾ ਚਾਹੀਦਾ ਹੈ। ਲੇਕਿਨ ਸਰਕਾਰ ਸੁੱਤੀ ਪਈ ਹੈ ਔਰ ਤੁਸੀਂ ਦੇਖੋ ਕਿ ਇੰਨਾ ਲੋਕਾਂ ਦਾ ਨੁਕਸਾਨ ਹੋ ਰਿਹਾ ਹੈ। ਇਹ ਸਾਰੀ ਸਰਕਾਰਾਂ ਦੇ ਧਿਆਨ 'ਚ ਆਉਣਾ ਚਾਹੀਦਾ ਵਿਸ਼ੇ। ਠੀਕ ਹੈ ਜੀ।
ਬਿਲਕੁਲ। ਅੱਛਾ, ਇਹਦਾ ਫਾਇਦਾ ਲੋਕ ਚੱਕਦੇ ਹੋਏ ਨਜ਼ਰ ਆ ਰਹੇ ਉਲਟਾ।
ਹਾਂ ਬਿਲਕੁਲ, ਹੁਣ ਦੇਖ ਰਹੇ ਹੋ ਤੁਸੀਂ ਗੱਡੀਆਂ ਇੱਥੋਂ ਮੁੜ ਰਹੀਆਂ ਔਰ ਪਿੱਛੇ ਕਿੰਨਾ ਕਿੰਨਾ ਜਾਮ ਲੱਗਦਾ ਪਿਆ।
ਤਾਂ ਪਿੱਛੇ ਜਿਹੜਾ ਹੈ ਜਾਮ ਲੱਗ ਰਿਹਾ ਹੈ। ਰਾਜੇ, ਇਹ ਡਿਵਾਈਡਰ ਹੈ, ਇੱਥੋਂ ਕਿਉਂ ਕ੍ਰੋਸ ਕਰ ਰਹੇ ਹੋ ਤੁਸੀਂ?
Because ਇੱਥੇ ਰੋਡਸ ਬਣ ਰਹੀ ਹੈ।
ਰੋਡ ਬਣ ਰਹੀ ਹੈ, ਇਹ ਤੋੜਿਆ ਗਿਆ ਹੈਗਾ। ਆਪਾਂ ਰੋਂਗ ਸਾਈਡ ਜਾਵਾਂਗੇ, ਉਧਰੋਂ ਟ੍ਰੈਫਿਕ ਤੇਜ਼ ਆ ਰਹੀ, ਐਕਸੀਡੈਂਟ ਹੋ ਸਕਦਾ।
ਹਾਂਜੀ।
ਉਧਰੋਂ ਟ੍ਰੈਫਿਕ ਤੇਜ਼ ਆਂਦੀ, ਐਕਸੀਡੈਂਟ ਹੋ ਸਕਦਾ ਨਾ ਉਧਰ?
ਹਾਂਜੀ, ਹੋ ਸਕਦਾ ਹੈ।
ਪਰ ਆਪਾਂ ਕਿਉਂ ਰੋਂਗ ਸਾਈਡ, ਆਪਾਂ ਪੁਲ ਤੋਂ ਘੁੰਮ ਕੇ ਕਿਉਂ
ਇਹਨਾਂ ਨੂੰ ਪਹਿਲੇ ਮਾਰਕਰ ਲਾਣੇ ਚਾਹੀਦੇ ਆ ਨਾ, ਇਹਨਾਂ ਨੂੰ ਮਾਰਕਰ ਲਾਣੇ ਚਾਹੀਦੇ ਆ।
ਪਰ ਤੁਹਾਡੀ ਵੀ ਤਾਂ ਜਾਨ ਜੋਖਿਮ ਚ ਹੈ ਨਾ ਐਕਸੀਡੈਂਟ।
ਵੀ ਇਹ ਰਿਸਪੌਂਸਿਬਿਲਿਟੀ ਹੈ ਸਿਟੀਜ਼ਨ ਦੀ ਕਿ ਐਵੇਂ ਤੋੜਨ ਨਾ।
ਤੁਹਾਡੀ ਰਿਸਪੌਂਸਿਬਿਲਟੀ ਹੈ, ਤੁਸੀਂ ਰੋਂਗ ਸਾਈਡ ਨਾ ਜਾਓ।
ਹਾਂਜੀ, ਚਲੋ ਹੁਣ ਤਾਂ ਅੰਕਲ ਜਾਣ ਦਿਓ ਪਲੀਜ਼।
ਤੇ ਇੱਥੇ ਤੁਸੀਂ ਦੇਖੋ ਕਿ ਇੱਧਰ ਟ੍ਰੈਫਿਕ ਚੱਲਦੀ ਹੋਈ ਦੇ ਵਿੱਚ ਐਕਟਿਵਾ, ਕਾਰ, ਸਕੂਟਰ ਸਾਰੇ ਕ੍ਰਾਸ ਕਰਦੇ ਹੋਏ ਨਜ਼ਰ ਆ ਰਹੇ ਆ, ਜਿਸ ਕਰਕੇ ਜਗਰਾਉਂ ਪੁਲ ਦੇ ਉੱਤੇ ਲੰਬਾ ਜਾਮ ਲੱਗਦਾ ਹੋਇਆ ਨਜ਼ਰ ਆ ਰਿਹਾ ਹੈ। ਔਰ ਇਹ ਡਿਵਾਈਡਰ ਟੁੱਟੇ ਦਾ ਫਾਇਦਾ ਜਿਹੜਾ ਹੈ ਈ ਰਿਕਸ਼ਾ ਵਾਲੇ ਵੀ, ਆਟੋ ਵਾਲੇ ਵੀ ਚੱਕਦੇ ਹੋਏ ਨਜ਼ਰ ਆ ਰਹੇ ਨੇ। ਵੀਰੇ ਜੀ, ਇੱਕ ਮਿੰਟ, ਇਹ ਇੱਥੋਂ ਕਾਹਦੇ ਲਈ ਤੁਸੀਂ ਮੁੜ ਰਹੇ ਹੋ?
ਬਾਬਾ, ਜਾਮ ਲੱਗਾ, ਕੀ ਕਰੀਏ ਹੁਣ ਦੱਸੋ?
ਨਹੀਂ, ਜਾਮ ਲੱਗਿਆ, ਇਹ ਕੋਈ ਰਾਹ ਥੋੜੀ ਹੈ।
ਤੇ ਰਾਸਤਾ ਹੁਣ ਕੀ ਕਰੀਏ, ਹੁਣ ਜਾਣਾ ਤਾਂ ਪੈਣਾ ਬਈ, ਮਜਬੂਰੀ ਆ।
ਨਹੀਂ, ਘੁੰਮ ਕੇ ਕਿਉਂ ਨਹੀਂ ਆ ਰਹੇ ਉੱਪਰੋਂ?
ਘੁੰਮ ਕੇ ਜਾਣਾ ਹੀ ਥੱਲੇ ਸੀਗਾ, ਉੱਪਰੋਂ ਸਾਰਾ ਜੋ ਲੁੱਕ ਪਾ ਰਹੇ ਪਿੱਛੇ, ਰੋਡ ਖਰਾਬ।
ਨਹੀਂ, ਪਰ ਆਹ ਤਾਂ ਰਸਤਾ ਨਾ, ਇਹ ਡਿਵਾਈਡਰ ਹੈ।
ਤੇ ਡਿਵਾਈਡਰ ਹੁਣ ਕੀ ਕਰੀਏ ਬਾਬਾ ਜੀ, ਹੁਣ ਦੱਸੋ?
ਨਹੀਂ, ਤੁਸੀਂ ਵਿਸ਼ਵਕਰਮਾ ਚੌਕ ਤੋਂ ਘੁੰਮ ਕੇ ਆ ਜਾਓ ਵਿਸ਼ਵਕਰਮਾ।
ਕੀ ਬਾਬਾ, ਮਾਲ ਲੱਗਦਾ ਹੈਗਾ, ਗੱਡੀ ਲਾਉਣੀ ਆ, ਗੱਡੀ ਬੱਸ ਤੇ ਰੱਖਣਾ ਮਾਲ, ਲੇਟ ਹੋ ਜਾਣਾ ਵਾ।
ਤਾਂ ਕਰਕੇ ਆਪਾਂ ਅੱਧਾ ਕਿਲੋਮੀਟਰ ਵੀ ਨਹੀਂ ਜਾ ਸਕਦੇ?
ਨਾ ਜੀ।
ਹੈ?
ਨਹੀਂ।
ਜੇ ਉਧਰੋਂ ਤੇਜ਼ ਆਂਦੀ ਗੱਡੀ ਨਾਲ ਟਕਰਾ ਜਾਓ ਤੁਸੀਂ?
ਨਹੀਂ ਨਹੀਂ, ਇਦਾਂ ਦਾ ਨਹੀਂ ਹੁੰਦਾ ਬਾਬਾ।
ਪਰ ਜਾਮ ਤਾਂ ਲੱਗੇਗਾ ਨਾ ਤੁਹਾਡੇ ਨਾਲ।
ਜਾਮ ਤਾਂ ਹੁਣ ਲੱਗਿਆ ਸਾਡੇ ਕਰਕੇ, ਇਹ ਪਿੱਛੇ ਇੰਨਾ ਜਾਮ ਲੱਗਾ ਬਾਬਾ, ਸਾਡੇ ਕਰਕੇ ਜਾਮ ਲੱਗਣਾ ਵਾ।
ਇੱਧਰ ਦੇਖੋ ਹੁਣ ਤੁਸੀਂ, ਇਹ ਹੁਣ ਆਪਣਾ ਆਟੋ ਇੱਥੋਂ ਮੋੜਨਗੇ ਔਰ ਉਧਰੋਂ ਜਿਹੜੀ ਟ੍ਰੈਫਿਕ ਆਂਦੀ ਹੈ ਉਹਦੇ ਕਾਰਨ ਜਾਮ ਲੱਗੇਗਾ ਔਰ ਐਕਸੀਡੈਂਟ, ਅਗਰ ਕੋਈ ਉਧਰੋਂ ਤੇਜ਼ ਰਫਤਾਰ ਗੱਡੀ ਆਏਗੀ ਤਾਂ ਐਕਸੀਡੈਂਟ ਦਾ ਕਾਰਨ ਵੀ ਬਣੇਗਾ। ਔਰ ਇੱਧਰ ਇਹ ਈ ਰਿਕਸ਼ਾ ਵੀ ਇੱਥੋਂ ਹੀ ਮੁੜ ਰਿਹਾ। ਇੱਕ ਮਿੰਟ ਬਾਬਾ, ਇਹ ਕੋਈ ਰਸਤਾ ਥੋੜੀ ਇੱਥੋਂ ਮੁੜ?
ਰਸਤਾ ਨਹੀਂ ਹੈ, ਰਸ਼ ਕਰਕੇ ਮਾਰਿਆ, ਨਹੀਂ ਤਾਂ ਅੱਗੇ ਤਾਂ ਹੋਇਆ ਹੀ ਨਹੀਂ, ਨਹੀਂ ਤਾਂ ਚੌਂਕ ਤੋਂ ਮੁੜ ਕੇ ਆਈਦਾ।
ਹਾਂ,
ਪ੍ਰੋਬਲਮ ਇਹ ਹੈ ਵੀ ਰਸਤਾ ਨਾ ਹੋਣ ਕਰਕੇ ਕੱਟਾ ਤਾਂ ਮੁੜਨ ਲੱਗੇ ਸੀ।
ਇਹ ਕੱਟ ਥੋੜੀ ਹੈ, ਤਾਂ ਡਿਵਾਈਡਰ ਟੁੱਟ ਗਿਆ।
ਯਾਰ ਫਿਰ ਇੱਥੇ ਇਹਨੂੰ ਬੰਦ ਹੋਣਾ ਚਾਹੀਦਾ ਨਾ ਵੀਰੇ, ਆਪਣਾ ਕੀ ਕਸੂਰ ਹੈ ਜੀ?
ਨਹੀਂ, ਜੇ ਇਹ ਟੁੱਟ ਹੀ ਗਿਆ, ਆਪਾਂ ਫਾਇਦਾ ਚੱਕਣਾ ਹੈ।
ਯਾਰ ਤੁਸੀਂ ਮੀਡੀਆ ਵਾਲੇ ਸਾਡੇ ਤੇ ਤਵਾ ਲਾਈ ਜਾਂਦੇ ਹੋ, ਅਸੀਂ ਕੀ ਕਰੀਏ, ਗਰੀਬ ਬੰਦੇ ਯਾਰ। ਜਦੋਂ ਸਾਡੇ ਮੂੰਹ ਦੇ ਵਿੱਚ ਤੁਸੀਂ ਕਰਦੇ ਨੇ ਯਾਰ, ਇਹ ਗਰੀਬ ਬੰਦੇ, ਇਹ ਜੇ ਰਸਤਾ ਹੀ ਤਾਂ ਮੁੜਨ ਲੱਗੇ, ਨਹੀਂ ਲੋੜ ਹੀ ਨਹੀਂ ਸੀ।
ਇਹ ਰਸਤਾ ਕਿੱਥੇ ਦਾ ਡਿਵਾਈਡਰ ਹੈ?
ਯਾਰ ਰਹਿਣ ਦਿਆ ਕਰ।
ਤੁਸੀਂ ਇੱਥੇ ਦੇਖੋ, ਜਿਹਨੂੰ ਇਹ ਰਸਤਾ ਦੱਸਦੇ ਆ, ਇਹ ਡਿਵਾਈਡਰ ਹੈ। ਇਹਦੇ ਵਿੱਚ ਗਰੀਬੀ ਅਤੇ ਅਮੀਰੀ ਦਾ ਕਿੱਦਾਂ ਇੱਥੇ ਸਵਾਲ ਆ ਜਾਂਦਾ ਹੈ, ਕੌਣ ਗਰੀਬ ਹੈ ਜਾਂ ਅਮੀਰ ਹੈ? ਇੱਥੋਂ ਮੁੜਨ ਦੇ ਨਾਲ ਅਮੀਰ ਤੇ ਗਰੀਬ ਕਿੱਦਾਂ ਹੋ ਸਕਦੇ ਹੈ? ਇਹ ਮੋਟਰਸਾਈਕਲ ਸਵਾਰ ਆ ਰਹੇ ਹੈ। ਇੱਕ ਮਿੰਟ, ਆਪ ਕਿਉਂ ਕ੍ਰਾਸ ਕਰ ਰਹੇ ਹੋ यहाँ से?
ट्रैफिक बहुत ज्यादा है इसके लिए।
ट्रैफिक वहाँ रोड जाम लगा हुआ था, उधर जाना है।
नहीं, पर आप चौक से घूम कर आइए ना।
चौक से घूमकर क्यों नहीं आ रहे हो?
ये सर खुला हुआ है बीच में ना, इस करके।
अच्छा, खुला देखा तो यहीं से मोड़ दो।
हाँ जी, हाँ जी।
अगर वहां से तेज आती हुई गाड़ी टकरा जाए आपसे, आपके साथ बच्चा है आज औरत।
ਸਾਡੀ ਮੀਡੀਆ ਵਾਲੇ ਦਿਖਾਈ ਜਾਂਦੇ ਹੋ, ਜਿਹੜਾ ਰਾਤ ਦਾ ਕੰਮ ਹੋਇਆ ਹੋਇਆ ਹੈ ਉਹ ਤੁਸੀਂ ਦਿਨ 'ਚ ਕਰਨ ਲੱਗੇ ਹੋ, ਜਿੱਥੇ ਮੇਨ ਪਬਲਿਕ ਦਾ ਲੋਡ ਅੰਗ ਲਾਂਘਾ ਹੈ, ਸੜਕ ਬਣ ਰਹੀ ਹੈ, ਇਹ ਰਾਤ ਦਾ ਕੰਮ ਹੋ ਸਕਦਾ। ਪੀਕ ਟਾਈਮ ਹੈ, ਇਸ ਟਾਈਮ ਤੁਹਾਨੂੰ ਵੀ ਪਤਾ ਕਿੰਨੀ ਪ੍ਰੋਬਲਮ ਹੈ ਸਾਰੇ। ਹੁਣ ਸਾਡੀ ਮਜਬੂਰੀ ਹੋ ਗਈ ਨਾ, ਸਾਨੂੰ ਕੋਈ ਸ਼ੌਂਕ ਨਹੀਂ ਹੈਗਾ, ਅਸੀਂ ਬਾਈ ਰੋਡ ਚੱਲਦੇ ਹਾਂ, ਸਾਨੂੰ ਕੋਈ ਏਦਾਂ ਦਾ ਨਹੀਂ ਆਇਆ ਵੀ ਇਹ ਕੱਟ ਸੀਗਾ ਤਾਂ ਅਸੀਂ ਹੋਏ, ਕਦੇ ਰੋਂਗ ਚੱਲੇ ਹੀ ਨਹੀਂ ਅੱਜ ਤੱਕ। ਸਾਡੀ ਮਜਬੂਰੀ ਹੋਈ ਹੈ, ਹੋਰ ਕੋਈ ਗੱਲ ਨਹੀਂ।
नहीं, ਮਜਬੂਰੀ ਠੀਕ ਆ, ਆਪਾਂ ਵਿਸ਼ਵਕਰਮਾ ਚੌਕ ਤੋਂ ਘੁੰਮ ਕੇ ਆ ਜਾਂਦੇ।
ਵਿਸ਼ਵਕਰਮਾ ਚੌਂਕ ਮਹਾਰਾਜ ਜੇ ਕੱਟ ਸੀਗਾ ਤਾਂ ਮੁੜਨ ਲੱਗੇ, ਨਹੀਂ ਲੋੜ ਹੀ ਨਹੀਂ ਸੀ। ਵਿਸ਼ਵਕਰਮਾ ਚੌਂਕ ਤੋਂ ਜਾਣਾ ਵੀਰੇ।
ਵੀਰੇ ਜੀ, ਕੱਟ ਨਹੀਂ ਹੈਗਾ, ਇਹ ਕੰਧ ਟੁੱਟ ਗਈ,
ਵੀਰੇ ਤੁਸੀਂ ਆ ਗਏ ਨਾ ਮੀਡੀਆ ਕਰਕੇ ਇੱਥੇ ਆ ਗਏ, ਤਾਂ ਕਰਕੇ ਹੋ ਗਿਆ।
ਨਹੀਂ ਤਾਂ ਲੋਕ ਨਿਕਲ ਹੀ ਜਾਂਦੇ, ਕਾਰ ਵਾਲੇ ਵੀ ਨਿਕਲੇ।
ਲੰਘੇ ਸਾਰੇ ਲੰਘੇ ਯਾਰ,
ਤੁਸੀਂ ਅਮੀਰ ਗਰੀਬ ਦਾ ਸਵਾਲ ਨਹੀਂ, ਕਾਰਾਂ ਵਾਲੇ, ਮੋਟਰਸਾਈਕਲ।
ਸਾਰੇ ਲੰਘੇ ਯਾਰ। ਹੁਣ ਜਿਹੜੀ ਕਿਹਦੀ ਕਿਹਦੀ ਤੁਸੀਂ ਵੀਡੀਓ ਬਣਾਈ ਚੱਲੋਗੇ।
ਹੁਣ ਇੱਥੇ ਦੇਖੋ, ਇਹ ਬਾਈਕ ਸਵਾਰ ਵੀ ਹੈ, ਇੱਥੋਂ ਨਿਕਲ ਰਹੇ ਹੈ। ਇੱਥੋਂ ਕਿਉਂ ਕ੍ਰਾਸ ਕਰ ਰਹੇ ਹੋ ਤੁਸੀਂ? ਤਾਂ ਇੱਥੋਂ ਹੁਣ ਜਾਂਦੇ ਹੋਏ ਨਜ਼ਰ ਆ ਰਹੇ ਨੇ, ਇੱਥੋਂ ਜਾਂਦੇ ਹੋਏ ਹੁਣ ਨਜ਼ਰ ਆ ਰਹੇ ਹੈ, ਕਿਉਂਕਿ ਇਹ ਰਸਤਾ ਨਹੀਂ ਹੈ। ਪਰ ਦੂਜੇ ਪਾਸੇ ਦਿਖਾ ਦਿਓ, ਇੱਕ ਪਾਸੇ ਹੋਰ ਕੰਧ ਟੁੱਟੀ ਹੋਈ ਹੈ ਡਿਵਾਈਡਰ ਦੀ, ਜਿੱਥੋਂ ਲੋਕ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਉਹ ਦੇਖੋ ਉਧਰੋਂ ਹੁਣ ਦੂਜੇ ਪਾਸੇ ਇੱਥੋਂ ਅਸੀਂ ਖੜੇ ਆ, ਤਾਂ ਇੱਥੋਂ ਛੱਡ ਕੇ ਹੁਣ ਅਗਲੇ ਮੋੜ ਤੋਂ ਮੁੜਦੇ ਹੋਏ ਨਜ਼ਰ ਆਉਣਗੇ। ਕਿੱਡੀ ਤੇਜ਼ ਚੱਲਦੀ ਹੋਈ ਟ੍ਰੈਫਿਕ ਆ ਉਧਰ ਦੇਖੋ ਕਿ ਹੁਣ ਦੂਜੀ ਜਗ੍ਹਾ ਤੋਂ ਉੱਥੋਂ ਮੁੜਨਾ ਸ਼ੁਰੂ ਕਰ ਦਿੱਤਾ ਹੈ। ਟ੍ਰੈਫਿਕ ਨੂੰ ਤਾਂ ਰੋਕ ਹੀ ਰਹੇ ਹੈ, ਨਾਲ ਹੀ ਐਕਸੀਡੈਂਟ ਦਾ ਕਾਰਨ ਵੀ ਬਣਦੇ ਹੋਏ ਨਜ਼ਰ ਆ ਰਹੇ ਹੈ। ਗੱਲਬਾਤ ਕਰਾਂਗੇ ਕਿ ਕਿਉਂ ਆਖਰ ਰੋਡ ਜਿਹੜੀ ਹੈ, ਇੱਕ ਮਿੰਟ, ਇੱਥੇ ਤੁਸੀਂ ਦੇਖੋ ਨਹੀਂ ਰੁਕ ਰਹੇ, ਕਾਰਨ ਹੈ ਕਿ ਉਧਰ ਦੀ ਕ੍ਰਾਸ ਕਰ ਲਿਆ। ਪੂਰੀ ਦੀ ਪੂਰੀ ਟ੍ਰੈਫਿਕ ਕ੍ਰਾਸ ਕਰ ਰਹੀ ਹੈ, ਸਿਰਫ ਕਾਰਨ ਹੈ ਕਿ ਜਗਰਾਉਂ ਪੁਲ ਦੇ ਉੱਤੇ ਇਹ ਡਿਵਾਈਡਰ ਜਿਹੜਾ ਟੁੱਟ ਚੁੱਕਾ ਹੈ ਔਰ ਇਹ ਡਿਵਾਈਡਰ ਟੁੱਟੇ ਹੋਏ ਦਾ ਫਾਇਦਾ ਇਹ ਚੱਕ ਰਿਹਾ ਕਿ ਇੱਥੋਂ ਹੀ ਯੂ ਟਰਨ ਲੈ ਕੇ ਵਾਪਸ ਜਾਇਆ ਜਾ ਰਿਹਾ ਹੈ। ਔਰ ਦੂਜੇ ਪਾਸੇ ਦਿਖਾ ਦਿਓ ਸੰਜੇ ਜੀ ਕਿ ਇਸ ਟਾਈਮ ਜਗਰਾਉਂ ਪੁਲ ਦੇ ਉੱਤੇ ਕਿੰਨਾ ਲੰਬਾ ਜਾਮ ਹੈ ਔਰ ਇੱਧਰ ਵੀ ਇਹ ਭਾਈ ਸਾਹਿਬ ਸੜਕ ਕ੍ਰਾਸ ਕਰਦੇ ਹੋਏ ਨਜ਼ਰ ਆ ਰਹੇ ਹੈ। ਭਾਈ ਸਾਹਿਬ, ਇੰਨੀ ਜ਼ਿਆਦਾ ਟ੍ਰੈਫਿਕ ਹੈ, ਐਕਸੀਡੈਂਟ ਹੋ ਜਾਏਗਾ, ਕਿਉਂ ਕ੍ਰਾਸ ਕਰ ਰਹੇ ਹੋ?
और जल्दी भाई जानू है ये।
ਨਹੀਂ, ਜਲਦੀ ਆਪਾਂ ਜਾਨ ਥੋੜੀ ਜੋਖਿਮ 'ਚ ਪਾਣੀ ਹੈ।
थोड़ी चलो गलती हो गई।
ਆਪਾਂ ਚੌਂਕ ਤੋਂ ਘੁੰਮ ਕੇ ਕਿਉਂ ਨਹੀਂ ਆ ਰਹੇ? ਇੱਥੇ ਤੁਸੀਂ ਵੀ ਵੀਰੇ ਜੀ, ਕਾਹਦੇ ਲਈ ਆਪਾਂ ਡਿਵਾਈਡਰ ਟੁੱਟ ਗਿਆ, ਆਪਾਂ ਇਹਦਾ ਕਾਹਨੂੰ ਫਾਇਦਾ ਚੱਕ?
ਟੁੱਟ ਗਿਆ ਹੁਣ, ਸਾਰੇ ਲੰਘ ਰਹੇ ਜੀ, ਅਸੀਂ ਕਿਹੜਾ ਇਕੱਲੇ ਲੰਘ ਰਹੇ ਹਾਂ।
ਨਹੀਂ, ਜੇ ਸਾਰੇ ਗਲਤੀ ਕਰਦੇ, ਆਪਾਂ ਕਾਹਨੂੰ ਕਰਨੀ ਹੈ?
ਉਹ ਭਾਈ ਹੁਣ ਆਪਾਂ ਜਾਣਾ ਇੱਥੇ, ਇੰਨਾ ਘੁੰਮ ਕੇ ਕਦੇ ਜਾਣਾ ਦੱਸੋ।
ਆਪਾਂ ਚੌਂਕ ਤੋਂ ਘੁੰਮ ਕੇ ਆ ਜਾਂਦੇ,
ਉਹ ਬਹੁਤ ਦੂਰ ਹੈ ਜੀ।
ਚੌਂਕ ਤੋਂ ਵੀ ਘੁੰਮ ਸਕਦੇ ਸੀ ਨਾ।
ਜਾਨ ਜੋਖਿਮ ਚ ਨਾ ਪਾਓ, ਇਹ ਟੁੱਟ ਗਿਆ ਹੋਇਆ, ਕੋਈ ਪਰਵਾਹ ਨਹੀਂ,
ਨਹੀਂ ਨਹੀਂ।
ਤਾਂ ਕੋਈ ਪਰਵਾਹ ਨਹੀਂ। ਦੂਜੇ ਪਾਸੇ ਤੇਜ਼ ਟ੍ਰੈਫਿਕ ਆ ਰਹੀ ਹੈ, ਇਧਰਲੇ ਪਾਸੇ ਇੰਨਾ ਕਰਕੇ ਜਾਮ ਲੱਗ ਰਿਹਾ ਹੈ ਔਰ ਦੂਜੇ ਪਾਸੇ ਆਂਦੀ ਹੋਈ ਤੇਜ਼ ਟ੍ਰੈਫਿਕ, ਦੋਨੋਂ ਪਾਸਿਓਂ ਇਹ ਡਿਵਾਈਡਰ ਜਿਹੜੇ ਨੇ, ਕੰਧਾਂ ਟੁੱਟ ਚੁੱਕੀਆਂ ਨੇ। ਜਿਸ ਆ ਦੇਖੋ, ਹੁਣ ਇਹ ਵੱਡੀ ਗੱਡੀ ਵੀ ਇੱਥੋਂ ਮੁੜੇਗੀ। ਇਹਨਾਂ ਨੂੰ ਵੀ ਸਵਾਲ ਕਰਾਂਗੇ ਕਿ ਆਖਰ ਕਿਉਂ ਇੱਥੋਂ ਮੁੜ ਰਹੇ ਨੇ। ਵੀਰੇ ਜੀ, ਇੱਕ ਛੋਟਾ ਜਿਹਾ ਸਵਾਲ ਹੈ। ਵੀਰੇ ਜੀ, ਇੱਕ ਛੋਟਾ ਜਿਹਾ, ਇੱਕ ਮਿੰਟ, ਸ਼ੀਸ਼ਾ ਡਾਊਨ ਕਰਿਓ। ਇਹ ਦੇਖੋ ਤੁਸੀਂ ਇੱਥੋਂ ਕਿੱਦਾਂ ਇਹ ਮੁੜਦੇ ਹੋਏ ਨਜ਼ਰ ਆ ਰਹੇ ਨੇ। ਇੱਧਰਲੇ ਪਾਸੇ ਵੀ ਇਹੀ ਹਾਲ ਹੈ, ਗੱਡੀਆਂ ਵਾਲੇ ਸ਼ੀਸ਼ਾ ਚੜਾਉਂਦੇ ਨੇ ਔਰ ਨਿਕਲਦੇ ਜਾ ਰਹੇ ਨੇ। ਬਈ ਇਹ ਡਿਵਾਈਡਰ ਟੁੱਟ ਗਿਆ, ਆਪਾਂ ਕਾਹਨੂੰ ਇਹਦਾ ਫਾਇਦਾ ਚੱਕਦੇ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਜਿਹੜਾ ਚੱਲਦਾ ਹੈ ਨਾ, ਇੱਕ ਅਮਰੀਕਾ 'ਚ ਇੱਕ ਸਰਦਾਰ ਤੋਂ ਗਲਤੀ ਹੋ ਗਈ, ਉਹਨੂੰ ਦੇਖੋ 45 ਸਾਲ ਦੀ ਲੱਗ ਗਈ, ਔਰ ਆਪਾਂ ਆਪਣੀ ਜਾਨ ਵੀ ਤੇ ਦੂਜੇ ਦੀ ਜਾਨ
ਚਲੋ ਚਲੋ ਠੀਕ ਹੈ ਭਾਜੀ, ਅੱਗੋਂ ਨਹੀਂ ਕਰਾਂਗੇ, ਬਸ ਅੱਗੋਂ ਨਹੀਂ ਕਰਾਂਗੇ, ਅੱਗੋਂ ਨਹੀਂ ਕਰਾਂਗੇ।
ਅੱਗੋਂ ਨਹੀਂ ਕਰਾਂਗੇ। ਪਰ ਇੱਥੇ ਵੀ ਇਹੀ ਹਾਲ ਹੈ ਕਿ ਇਹ ਕੋਈ ਡਿਵਾਈਡਰ ਥੋੜੀ ਹੈ। ਹੁਣ ਇਹ ਕਾਰ ਵਾਲਾ ਮੀਡੀਆ ਨੂੰ ਦੇਖ ਕੇ ਮੁੜ ਗਿਆ, ਪਰ ਇਦਾਂ ਹੀ ਸਾਨੂੰ ਵੀ ਦੇਖ ਕੇ ਮੁੜ ਰਹੇ ਨੇ, ਪਰ ਇੱਥੋਂ ਆਪਣੀ ਜਾਨ ਜੋਖਿਮ 'ਚ ਪਾ ਕੇ ਮੁੜਦੇ ਹੋਏ ਨਜ਼ਰ ਆ ਰਹੇ ਨੇ। ਇਹ ਦਿਖਾ ਦੇਣਾ ਸੰਜੇ ਜੀ ਕਿੱਦਾਂ ਉਧਰੋਂ ਤੇਜ਼ ਟ੍ਰੈਫਿਕ ਆ ਰਹੀ ਹੈ ਔਰ ਇਹ ਐਕਟਿਵਾ ਬਾਈ ਚਾਂਸ ਕੋਈ ਐਕਸੀਡੈਂਟ ਹੋ ਸਕਦਾ ਹੈ। ਔਰ ਇਹ ਅਸੀਂ ਖੁਦ ਪਤਾ ਨਹੀਂ ਕਿਸ ਰੂਲ ਨੂੰ ਅਸੀਂ ਫੋਲੋ ਕਰਦੇ ਹਾਂ, ਕਿਹੜੇ ਟ੍ਰੈਫਿਕ ਨੂੰ ਅਸੀਂ ਫੋਲੋ ਕਰਦੇ ਹਾਂ ਕਿ ਅਗਰ ਆਜੋ ਆਜੋ ਵੀਰਾ ਜੀ, ਇੱਥੋਂ ਮੁੜੋ। ਮੈਨੂੰ ਇੱਕ ਗੱਲ ਦੱਸੋ, ਇਹ ਡਿਵਾਈਡਰ ਇਹ ਕੋਈ ਯੂ ਟਰਨ ਹੈ?
ਹਾਂਜੀ, ਹੁਣ ਕੀ ਕਰੀਏ, ਥੱਲੇ ਬੰਦ ਕਰਿਆ ਪਿਆ।
ਹਾਂ, ਅੱਛਾ, ਜੇ ਆਪਾਂ ਘੁੰਮ ਕੇ ਆਣਾ ਹੋਵੇ ਕਿੰਨੀ ਕੁ ਦੂਰੋਂ ਘੁੰਮ ਕੇ ਆਣਾ ਪਊਗਾ?
ਦੱਸੋ ਜਨਾਬ ਕੀ ਕਰੀਏ? ਇਹ ਤੋਂ 1.5-2 ਕਿਲੋਮੀਟਰ ਅੱਗੇ ਕੰਮ ਕਰ
ਆਪਾਂ ਮੈਂ ਇੱਦਾਂ ਕਰਦਾ, ਤੁਹਾਡੇ ਰਿਕਸ਼ਾ 'ਚ ਬੈਠਦਾ, ਤੁਹਾਨੂੰ 1.5 ਨਹੀਂ 5 ਕਿਲੋਮੀਟਰ ਦਾ ਕਿਰਾਇਆ ਦਊਂਗਾ, ਨਾਪ ਕੇ ਚੱਲਦੇ ਆਂ ਵੀ 1.5 ਕਿਲੋਮੀਟਰ ਹੈ।
ਆ ਬੈਠੋ,
ਚਲਿਏ, ਵਿਸ਼ਵਕਰਮਾ ਚੌਕ ਕਿੰਨੀ ਦੂਰ ਹੈ ਇੱਥੋਂ? ਆ ਪੁਲ ਉੱਪਰ ਨਹੀਂ ਵਿਸ਼ਵਕਰਮਾ ਚੌਕ ਹੈ।
ਪੁਲ ਤੋਂ ਅੱਗੇ ਆ ਵਿਸ਼ਵਕਰਮਾ ਚੌਂਕ।
ਅੱਛਾ, ਪੁਲ ਤੇ ਹੀ ਖੜੇ ਆਪਾਂ, ਅੱਧਾ ਕਿਲੋਮੀਟਰ, ਅੱਧਾ ਕਿਲੋਮੀਟਰ ਮੈਂ,
ਉਹ ਪੁਲ ਦੇ ਉੱਤੇ ਸ਼ੁਰੂ ਕੀਤਾ ਪੁਲ ਤਾਂ ਹੈ, ਉਹ ਪੁਲ ਤਾਂ ਜਨਾਬ ਅਜੇ ਸ਼ੁਰੂ ਹੀ ਕੀਤਾ ਆਪਾਂ, ਅਜੇ ਤਾਂ ਚੜ੍ਹਦੇ ਹੀ ਪਏ ਆ ਪੁਲ।
ਹਾਂ, ਅੱਧਾ ਕਿਲੋਮੀਟਰ ਦੂਰ ਹੈ।
ਪੁਲ ਤਾਂ ਜਨਾਬ ਅਜੇ ਚੜ੍ਹਦੇ ਹੀ ਪਏ ਆ ਆਪਾਂ।
ਮੈਂ ਤਾਂ ਤੁਹਾਨੂੰ ਕਹਿ ਰਿਹਾ ਅੱਧਾ ਕਿਲੋਮੀਟਰ ਦੂਰ ਹੈ ਵਿਸ਼ਵਕਰਮਾ ਚੌਕ।
ਹੁਣ ਸਾਨੂੰ ਕਿਹੜਾ ਨਾਪਿਆ ਹੁੰਦਾ ਯਾਰ, ਹੁਣ ਅੰਦਾਜ਼ੇ ਨਾਲ ਮੈਂ
ਆਪਾਂ ਕਾਹਦੇ ਲਈ ਜਾਨ ਜੋਖਿਮ 'ਚ ਪਾਉਣੀ ਆ ਆਪਣੀ ਵੀ ਤੇ ਦੂਜੇ?
ਯਾਰ ਦੱਸ ਐਵੇਂ ਮੇਰੇ ਗੱਲ।
ਇੱਥੇ ਤੁਸੀਂ ਦੇਖੋ, ਆਪਣੀ ਜਾਨ ਤਾਂ ਜੋਖਿਮ 'ਚ ਪਾ ਹੀ ਰਹੇ ਹੈ, ਦੂਜਿਆਂ ਦੀ ਵੀ ਜਾਨ ਜੋਖਿਮ 'ਚ ਪਾ ਰਹੇ ਹੈ। ਔਰ ਹਾਲਾਤ ਇਹ ਹੈ ਕਿ ਇਹ ਟੁੱਟੇ ਹੋਏ ਇਹਨੂੰ ਜਿਹੜੀ ਕੰਧ ਹੈ, ਇਹ ਟੁੱਟੀ ਹੋਈ ਕੰਧ ਨੂੰ ਯੂ ਟਰਨ ਬਣਾ ਲਿਆ ਲੋਕਾਂ ਨੇ ਔਰ ਘੁੰਮ ਘੁੰਮ ਕੇ ਇੱਥੋਂ ਦੀ ਜਾ ਰਹੇ ਨੇ। ਇਹ ਇਕੱਲੀ ਇੱਥੋਂ ਹੀ ਨਹੀਂ, ਡਿਵਾਈਡਰ ਇੱਥੋਂ ਹੀ ਨਹੀਂ ਟੁੱਟਿਆ ਹੋਇਆ, ਇੱਕ ਇਹ ਜਗ੍ਹਾ, ਇੱਕ ਉਸ ਤੋਂ ਅੱਗੇ ਉੱਥੇ ਵੀ ਡਿਵਾਈਡਰ ਟੁੱਟਿਆ ਹੋਇਆ। ਲੋਕ, ਮੈਂ ਇਕੱਲੇ ਸਕੂਟਰ, ਮੋਟਰਸਾਈਕਲ ਜਾਂ ਆਟੋ ਰਿਕਸ਼ਾ ਨੂੰ ਨਹੀਂ ਕਹਿ ਰਿਹਾ, ਬਲਕਿ ਹਰ ਕੋਈ ਜਿਹੜਾ ਵੀ ਇੱਥੋਂ ਨਿਕਲ ਰਿਹਾ, ਯੂ ਟਰਨ ਲੈ ਰਿਹਾ। ਕਿਉਂ ਮੁੜ ਰਹੇ ਹੋ ਯਹਾਂ ਸੇ?
ਉਹ ਰੋਡ ਬਣ ਰਹੀ ਹੈ, ਰਸਤਾ ਖਰਾਬ ਆ।
ਨਹੀਂ, ਰਸਤਾ ਖਰਾਬ ਹੈ। ਆਪਾਂ ਵਿਸ਼ਵਕਰਮਾ ਚੌਕ ਕਿੰਨੀ ਦੂਰ ਹੈ?
ਬਾਹਲਾ ਦੂਰ ਆ।
ਕਿੰਨੀ ਕੁ ਦੂਰ ਹੈ? 10 ਕਿਲੋਮੀਟਰ, 5 ਕਿਲੋਮੀਟਰ, ਕਿੰਨਾ ਦੂਰ ਹੈ?
ਆਹੋ ਆਹੋ, 2 ਕਿਲੋਮੀਟਰ ਹੋਊਗਾ।
ਹੈ 2 ਕਿਲੋਮੀਟਰ ਹੈ ਵਿਸ਼ਵਕਰਮਾ ਚੌਕ, 2 ਕਿਲੋਮੀਟਰ।
ਹਾਂ, 1 ਕਿਲੋਮੀਟਰ ਹੋਊਗਾ।
ਤੇ ਕਿਉਂ ਆਪਾਂ ਜਾਨ ਜੋਖਿਮ 'ਚ ਪਾਣੀ ਹੈ? ਬਹਾਨੇ ਸਾਡੇ ਕੋਲ ਪਹਿਲਾਂ ਹੀ ਤਿਆਰ ਹੁੰਦੇ ਨੇ, ਜਦ ਕਿ ਵਿਸ਼ਵਕਰਮਾ ਚੌਕ ਅੱਧਾ ਕਿਲੋਮੀਟਰ ਵੀ ਦੂਰ ਨਹੀਂ ਹੈ, ਉੱਥੋਂ ਤੁਸੀਂ ਯੂ ਟਰਨ ਲੈ ਕੇ ਆ ਸਕਦੇ ਹੋ। ਪਰ ਇੱਥੇ ਅਗਰ ਡਿਵਾਈਡਰ ਟੁੱਟ ਗਿਆ ਤਾਂ ਅਸੀਂ ਇਹਨੂੰ ਹੀ ਆਪਣਾ ਯੂ ਟਰਨ ਦਾ ਜਿਹੜਾ ਜ਼ਰੀਆ ਬਣਾ ਲਿਆ। ਇਧਰੋਂ ਵੀ ਜਾਮ ਲੱਗਿਆ ਹੋਇਆ, ਪਰੇ ਤੱਕ ਜਾਮ ਲੱਗਿਆ ਹੋਇਆ, ਔਰ ਜਦੋਂ ਇੱਥੋਂ ਯੂ ਟਰਨ ਲੈ ਰਹੇ ਆ ਤਾਂ ਇਧਰਲੇ ਪਾਸਿਓਂ ਆਉਂਦੀਆਂ ਹੋਈਆਂ ਤੇਜ਼ ਗੱਡੀਆਂ ਜਿਹੜੀਆਂ ਨੇ ਉਹ ਐਕਸੀਡੈਂਟ ਦਾ ਕਾਰਨ ਬਣ ਸਕਦੀਆਂ ਨੇ। ਲੇਕਿਨ ਅਸੀਂ ਇੰਡੀਆ ਦੇ ਵਿੱਚ ਕਿਤੋਂ ਵੀ ਕੋਈ ਵੀ ਟ੍ਰੈਫਿਕ ਰੂਲ ਜਿਹੜਾ ਫੋਲੋ ਕਰ ਲੈਂਦੇ ਆ, ਸਾਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ ਹੈ। ਜਿੱਦਾਂ ਹੀ ਅਸੀਂ ਪਹੁੰਚੇ, ਇੱਥੋਂ ਇੱਕ ਪੁਲਿਸ ਦੀ ਗੱਡੀ ਪਹੁੰਚੀ ਅਨਾਉਂਸਮੈਂਟ ਕਰਦੀ ਹੋਈ, ਉਹਨੇ ਆਪਣਾ ਫਰਜ਼ ਨਿਭਾਤਾ, ਲੇਕਿਨ ਇੱਥੇ ਕੋਈ ਵੀ ਕਿਸੇ ਨੂੰ ਰੋਕਦਾ ਹੋਇਆ ਨਜ਼ਰ ਨਹੀਂ ਆ ਰਿਹਾ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਯੂ ਟਰਨ ਲੈ ਰਹੇ ਨੇ ਲੋਕ, ਆਪਣੀ ਤੇ ਲੋਕਾਂ ਦੀ ਜਾਨ ਜੋਖਿਮ ਦੇ ਵਿੱਚ ਪਾ ਕੇ ਜਾਂਦੇ ਹੋਏ ਨਜ਼ਰ ਆ ਰਹੇ ਹੈ। ਜਗਰਾਉਂ ਪੁਲ ਤੇ ਲੱਗੇ ਹੋਏ ਇਸ ਲੰਬੇ ਜਾਮ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕਾਰਨ ਹੈ ਕਿ ਇੱਥੇ ਜਿਹੜਾ ਡਿਵਾਈਡਰ ਦੀ ਕੰਧ ਟੁੱਟ ਗਈ ਹੈ, ਉਹਨੂੰ ਲੋਕਾਂ ਨੇ ਆਪਣਾ ਯੂ ਟਰਨ ਦਾ ਜ਼ਰੀਆ ਬਣਾ ਲਿਆ। ਜਗਰਾਉਂ ਪੁਲ ਤੋਂ ਆ ਕੇ ਇੱਥੋਂ ਦੀ ਯੂ ਟਰਨ ਲੈ ਰਹੇ ਨੇ, ਵਾਪਸ ਜਾ ਰਹੇ ਨੇ, ਔਰ ਯੂ ਟਰਨ ਕਾਰਨ ਪਿੱਛੇ ਲੰਬਾ ਜਾਮ ਲੱਗ ਰਿਹਾ। ਉਧਰ ਦਿਖਾ ਦਿਓ ਉਹ ਆਟੋ ਵਾਲਾ ਇੱਕ ਹੋਰ ਜਿਹੜਾ ਉੱਥੋਂ ਯੂ ਟਰਨ ਲੈ ਕੇ ਆਪਣੀ ਤੇ ਲੋਕਾਂ ਦੀ ਜਾਨ ਜੋਖਿਮ 'ਚ ਪਾ ਰਿਹਾ। ਇਧਰੋਂ ਭਾਈ ਸਾਹਿਬ, ਇੱਕ ਮਿੰਟ, ਮੈਨੂੰ ਇਹ ਦੱਸੋ, ਆਪਾਂ ਇਹ ਯੂ ਟਰਨ ਕੱਲ੍ਹ ਹੀ ਲੈ ਰਹੇ, ਕਾਹਦੇ ਲਈ ਲੈ ਰਹੇ ਯੂ ਟਰਨ? ਇੱਥੇ ਯੂ ਟਰਨ ਲੈ ਕੇ ਭੱਜਦੇ ਹੋਏ ਨਜ਼ਰ ਆ ਰਹੇ ਹੈ। ਇਹ ਇੱਥੇ ਇੱਕ ਕੰਧ ਟੁੱਟ ਗਈ ਹੈ ਨਾ ਡਿਵਾਈਡਰ ਦੀ, ਲੋਕਾਂ ਨੇ ਇਹਨੂੰ ਯੂ ਟਰਨ ਦਾ ਜ਼ਰੀਆ ਬਣਾ ਲਿਆ।
ਨਹੀਂ ਤੇ ਗਲਤ ਹੈ ਨਾ ਸਰ, ਇਹ ਤੇ ਰਸਤਾ ਕ੍ਰਾਸ ਹੋ ਰਿਹਾ, ਵਿੱਚ ਵੀ ਉਹਨਾਂ ਨੇ ਤੋੜੀ ਹੋਈ, ਉਧਰ ਵੀ ਪ੍ਰੋਬਲਮ ਆਈ ਹੋਈ ਹੈ। ਇਹਨੂੰ ਠੀਕ ਕਰਾਉਣਾ ਚਾਹੀਦਾ। ਹੁਣ ਬਾਰਿਸ਼ ਬੰਦ ਹੋ ਗਈ, ਹੁਣ ਤੇ ਘੱਟ ਤੋਂ ਘੱਟ ਇਹਨੂੰ ਪ੍ਰਸ਼ਾਸਨ ਨੂੰ ਚਾਹੀਦਾ ਕਿ ਸਾਰਾ ਕੁਝ ਸਹੀ ਕਰਾਵੇ।
ਨਹੀਂ, ਘੱਟੋ ਘੱਟ ਲੋਕ ਤਾਂ ਸਮਝਣ ਨਾ, ਇਹ ਕੋਈ ਰਸਤਾ ਥੋੜੀ ਹੈ।
ਸਰ, ਲੋਕਾਂ ਨੂੰ ਤੁਸੀਂ ਰਸਤਾ ਖੁਦ ਹੀ ਦਿੱਤਾ ਹੋਇਆ ਖੋਲ ਕੇ, ਤੇ ਪ੍ਰਸ਼ਾਸਨ ਨੂੰ ਬੰਦ ਕਰਨਾ ਚਾਹੀਦਾ। ਰਸਤੇ ਰਸਤੇ ਗੱਡੇ ਹੋਏ ਨੇ, ਐਕਸੀਡੈਂਟ ਹੋ ਰਹੇ ਨੇ, ਗੱਡੀਆਂ ਦੇ ਟਾਇਰ ਖਰਾਬ ਹੋ ਰਹੇ ਨੇ, ਇਹ ਵੀ ਤਾਂ ਦੇਖੋ।
ਬਿਲਕੁਲ, ਲੋਕਾਂ ਨੂੰ ਆਪਣੀ ਜਾਨ ਜੋਖਿਮ 'ਚ ਪਾਣੀ ਚਾਹੀਦੀ ਹੈ।
ਸਰ, ਨਹੀਂ ਪਾਣੀ ਚਾਹੀਦੀ, ਲੇਕਿਨ ਇਹ ਸਰਕਾਰ ਦੀ ਹੀ ਦੇਣ ਹੈ ਕਿ ਲੋਕੀ ਆਪਣੀ ਪ੍ਰੋਬਲਮ ਖੁਦ ਸੋਲਵ ਨਹੀਂ ਕਰ ਪਾ ਰਹੇ। ਉਹ ਤੇ ਸਰਕਾਰ ਨੂੰ ਚਾਹੀਦਾ ਨਾ ਕਿ ਕਰੇ।
ਤੇ ਇੱਥੇ ਦੇਖੋ, ਚਾਹੇ ਇਹ ਰਿਕਸ਼ਾ ਵਾਲੇ ਨੇ, ਉਧਰ ਪਿੱਛੇ ਕਿੰਨਾ ਲੰਬਾ ਜਾਮ ਲਾਤਾ। ਹੁਣ ਇਹ ਕਾਰ ਵਾਲੇ ਭਾਈ ਸਾਹਿਬ ਨੇ, ਇਹਨਾਂ ਨੂੰ ਵੀ ਰੋਕਦੇ ਆ। ਇੱਕ ਮਿੰਟ, ਇਹਨਾਂ ਨੂੰ ਇੱਥੇ ਜ਼ਰੂਰ ਰੋਕਾਂਗੇ। ਵੀਰੇ ਜੀ, ਇੱਕ ਮਿੰਟ, ਇਹ ਇੱਕ ਮਿੰਟ ਖੋਲੀਓ ਜਰਾ ਸ਼ੀਸ਼ਾ। ਨਹੀਂ ਖੋਲੋਗੇ ਮੈਨੂੰ ਪਤਾ ਹੈ। ਤੁਸੀਂ ਇੱਕ ਗੱਲ ਦੱਸ ਦਿਓ, ਇਹ ਡਿਵਾਈਡਰ ਹੈ ਭਾਈ ਸਾਹਿਬ, ਇਹ ਡਿਵਾਈਡਰ ਹੈ, ਤੁਸੀਂ ਪਿਛਲਾ ਪੂਰਾ ਰਸਤਾ ਜਾਮ ਕਰਤਾ, ਇਹ ਡਿਵਾਈਡਰ ਹੈ ਭਾਈ ਸਾਹਿਬ, ਭਾਈ ਸਾਹਿਬ, ਇਹ ਡਿਵਾਈਡਰ ਹੈ ਭਾਈ ਸਾਹਿਬ, ਇਹ ਡਿਵਾਈਡਰ ਹੈ।
ਇੱਥੇ ਤੁਸੀਂ ਇਹ ਦੇਖੋ, ਇਹ ਡਿਵਾਈਡਰ ਹੈ। क्यों क्रॉस कर रहे हो? डिवाइडर है ये,
रास्ता ही ब्लॉक किया हुआ बंदा,
तो यहाँ से जाओगे?
रास्ता टूटने के कारण हो रहा है।
ਤੇ ਇੱਥੇ ਤੁਸੀਂ ਦੇਖੋ ਹਾਲਾਤ ਕੀ ਨੇ ਕਿ ਲੋਕ ਪੂਰੀ ਤਰ੍ਹਾਂ ਨਾਲ ਜਾਮ ਦੇ ਵਿੱਚ ਫਸੇ ਹੋਏ ਨੇ, ਕਿਸੇ ਨੂੰ ਪਰਵਾਹ ਨਹੀਂ ਹੈ, ਸਭ ਇੱਥੋਂ ਦੀ ਕ੍ਰੋਸ ਕਰ ਕਰਕੇ ਜਾ ਰਹੇ ਨੇ। ਇਹ ਦੇਖੋ, ਇੱਕ ਹੋਰ ਕਾਰ ਵਾਲਾ ਹੈ, ਸਾਨੂੰ ਦੇਖ ਕੇ ਵਾਪਸ ਮੁੜ ਗਿਆ ਔਰ ਪਿੱਛੇ ਤੱਕ ਜਾਮ ਲੱਗਿਆ ਹੋਇਆ ਹੈ। ਲੋਕਾਂ ਨੂੰ ਅਸੀਂ ਸਵਾਲ ਪੁੱਛ ਰਹੇ ਹਾਂ ਕਿ ਇਹ ਡਿਵਾਈਡਰ ਹੈ ਜਾਂ ਇੱਥੋਂ ਦੀ ਤੁਸੀਂ ਯੂ ਟਰਨ ਲੈਣਾ ਹੈ, ਕਿਆ ਯੂ ਟਰਨ ਲੈ ਸਕਦੇ ਹੋ? ਇੱਕ ਹੋਰ ਭਾਈ ਸਾਹਿਬ ਨੇ, ਇੰਨਾ ਟ੍ਰੈਫਿਕ ਜਾਮ ਹੈ, ਦੋਨੋਂ ਪਾਸੇ ਜਾਮ ਹੈ, ਲੇਕਿਨ ਹੱਦ ਹੈ ਕਿ ਅਸੀਂ ਇੱਕ ਡਿਵਾਈਡਰ ਟੁੱਟ ਗਿਆ, ਐਡੀ ਅਸੀਂ ਬੇਸ਼ਰਮੀ ਬਣਾ ਲਈ ਕਿ ਇੱਥੋਂ ਹੀ ਇਹਨੂੰ ਯੂ ਟਰਨ ਦਾ ਜ਼ਰੀਆ ਬਣਾ ਲਿਆ ਹੈਗਾ। ਚਾਹੇ ਦੋਨੋਂ ਪਾਸੇ ਟ੍ਰੈਫਿਕ ਰੁਕਦੀ ਹੈ ਰੁਕ ਜਾਵੇ, ਲੇਕਿਨ ਪੜ੍ਹੇ ਲਿਖੇ ਲੋਕ, ਕਾਰਾਂ, ਸਕੂਟਰ ਵਾਲੇ ਲੋਕ, ਬਾਈਕ ਵਾਲੇ ਲੋਕ ਇੱਥੋਂ ਯੂ ਟਰਨ ਲੈਂਦੇ ਹੋਏ ਦਿਖਾਈ ਦੇ ਰਹੇ ਨੇ। ਇੱਧਰ ਦੇਖੋ ਤੁਸੀਂ, ਹੁਣ ਉਹ ਤੁਸੀਂ ਇੱਕ ਕਾਰ ਹੋਰ ਦੇਖ ਸਕਦੇ ਹੋ, ਉਧਰ ਪਿੱਛੇ ਐਂਬੂਲੈਂਸ ਆ ਰਹੀ ਹੈ, ਇੱਧਰ ਸਰਦਾਰ ਜੀ ਨੇ ਆਪਣੀ ਗੱਡੀ ਫਸਾ ਲਈ ਹੈ।
ਸਾਰੇ ਇਸੇ ਜਾਮ ਕੀਤੇ ਹੋਏ ਨੇ, ਕੋਈ ਪਲੈਨਿੰਗ ਨਹੀਂ, ਕੋਈ ਜਿੱਥੇ ਆ ਰਸਤਾ ਰੋਕ ਦਿੰਦੇ ਨੇ ਜਿੱਥੇ ਜਗ੍ਹਾ।
ਨਹੀਂ, ਪਰ ਤੁਸੀਂ ਆਪ ਹੀ ਗਲਤ ਯੂ ਟਰਨ ਲੈ ਕੇ ਆ ਰਹੇ ਹੋ।
ਭਾਜੀ, ਉੱਥੇ ਉਹ ਸੰਗਲ ਤੋਂ ਮੁੜੇ ਸਾਨੂੰ ਕੋਈ ਰਸਤਾ ਹੈ ਗੁਰਦੁਆਰੇ ਕਿਵੇਂ ਜਾਈਏ, ਗੁਰਦੁਆਰੇ ਕਿਵੇਂ ਜਾਈਏ, ਰਸਤਾ ਬੰਦ ਕਰਤਾ।
ਪਿੱਛੇ ਐਂਬੂਲੈਂਸ ਆ ਰਹੀ ਹੈ, ਇੱਥੇ ਤੁਸੀਂ ਦੇਖ ਸਕਦੇ ਹੋ ਪਿੱਛੇ ਐਂਬੂਲੈਂਸ ਆ ਰਹੀ ਹੈ ਔਰ ਇੱਥੋਂ ਦੀ ਯੂ ਟਰਨ ਲੈ ਰਹੇ ਨੇ ਲੋਕ। ਲਾਲਾ ਜੀ, ਇੰਨਾ ਟ੍ਰੈਫਿਕ ਲੱਗਿਆ, ਯੂ ਟਰਨ ਕਾਹਲੀ ਲਈ ਜਾ ਰਹੇ ਹੋ?
ਇੱਕ ਮਿੰਟ ਵੀਰੇ, ਰੋਡ ਸੀਗਾ, ਗੁਸਤਾਖੀ ਦੀ ਮਾਫੀ।
ਗੁਸਤਾਖੀ ਦੀ ਮਾਫੀ ਕਹਿ ਕੇ ਜਾ ਰਹੇ ਨੇ। ਵੀਰੇ ਜੀ, ਆਪਾਂ ਕਾਹਦੇ ਲਈ ਯੂ ਟਰਨ ਲੈ ਰਹੇ ਹਾਂ ਇੱਥੋਂ?
ਇਹ ਇੱਧਰ ਜਿਹੜਾ ਪੁਲ ਦਾ ਜਿਹੜੀ ਵਾਲ ਆ ਟੁੱਟ ਗਈ, ਕੰਧ ਟੁੱਟ ਗਈ, ਤਾਂ ਬਹੁਤ ਰਿਸਕੀ ਆ ਤੇ ਪਿੱਛੇ ਵੀ ਬੜਾ ਖਰਾਬ ਹੋਇਆ ਹੈ ਕੰਮ।
ਹਾਂ, ਪਰ ਇਹ ਯੂ ਟਰਨ ਥੋੜੀ ਹੈ, ਰਿਸਕੀ। ਉਧਰ ਇੱਕ ਉਧਰ ਵੀ ਜਾਮ, ਉਧਰ ਵੀ ਜਾਮ।
ਉਧਰ ਵੀ ਤਾਂ ਜਾਮ ਲੱਗਿਆ ਹੈ ਜੀ।
ਹਾਂ, ਆਪਾਂ ਵਿਸ਼ਵਕਰਮਾ ਚੌਕ ਤੋਂ ਮੁੜ ਕੇ ਆ ਜਾਂਦੇ।
ਨਹੀਂ, ਵਿਸ਼ਵਕਰਮਾ ਚੌਂਕ ਤਾਂ ਹੈ ਹੀ ਨਹੀਂ, ਉਹ ਤਾਂ ਜਾਮ ਲੱਗਿਆ ਹੈ, ਕੰਧ ਟੁੱਟੀ ਪਈ ਹੈ।
ਤਾਂ ਇੱਥੋਂ ਤੁਸੀਂ ਦੇਖੋ ਕਿ ਯੂ ਟਰਨ ਲਈ ਜਿਹੜਾ ਰਸਤਾ ਨਹੀਂ ਹੈ, ਲੇਕਿਨ ਬਾਵਜੂਦ ਇਸ ਦੇ ਦੋਨੋਂ ਪਾਸੇ ਜਾਨ ਜੋਖਿਮ ਚ ਪਾ ਰਹੇ ਨੇ ਲੋਕ। ਤੁਸੀਂ ਕਾਹਦੇ ਲਈ ਵੀਰੇ ਜੀ ਜਾ ਰਹੇ ਹੋ?
ਰਸਤਾ ਥੱਲੇ ਬੰਦ ਭਾਈ।
ਕਿੱਧਰੋਂ ਬੰਦ ਹੋਇਆ ਹੋਇਆ?
ਹਲੋ ਫੀਲਡਗੰਜ ਵਾਲਾ।
ਅੱਗੇ ਬੰਦ ਆ ਨਾ, ਵਿਸ਼ਵਕਰਮਾ ਚੌਕ ਥੋੜੀ ਬੰਦ ਹੈ। ਇੱਥੋਂ ਤੁਸੀਂ ਦੇਖੋ, ਲੋਕ ਵਿਸ਼ਵਕਰਮਾ ਚੌਕ ਤੋਂ ਘੁੰਮਣ ਦੀ ਥਾਂ ਤੇ ਇਸੀ ਚੌਕ ਤੋਂ ਨਿਕਲਦੇ ਹੋਏ ਨਜ਼ਰ ਆ ਰਹੇ ਹੈ। ਵੀਰੇ ਜੀ, ਵਿਸ਼ਵਕਰਮਾ ਚੌਕ ਕਿਉਂ ਨਹੀਂ ਜਾ ਰਹੇ? ਉੱਥੋਂ ਕਿਉਂ ਨਹੀਂ ਮੁੜ ਕੇ ਆਏ?
ਵੀਰੇ, ਰੋਡ ਬਣ ਰਿਹਾ ਵਾ ਉੱਥੇ।
ਉਹੀ ਅਸੀਂ ਕਹਿ ਰਹੇ ਹਾਂ ਕਿ ਥੋੜਾ ਜਿਹਾ ਅੱਗੇ ਚੱਲ ਜਾਓ, ਪਿੱਛੇ ਕਿੰਨਾ ਜਾਮ ਹੈ।
ਇਹ ਤਾਂ ਬੇਵਕੂਫ ਨੇ ਲੋਕ।
ਤਾਂ ਬੇਵਕੂਫ ਨੇ ਲੋਕ।
ਹੈ ਕਿਹੜੀ ਚੀਜ਼ ਦਾ ਲੱਗਿਆ ਹੋਇਆ?
ਮੈਨੂੰ ਦੱਸੋ, ਆ ਕ੍ਰਾਸ ਕਰਨ ਦੀ ਥਾਂ ਹੈ?
ਉਹ ਭੈਣ ਚੋਦ ਉੱਥੇ ਖੜੇ ਚਲਾਨ ਕਰੀ ਜਾਂਦੇ ਆ ਪੁਲਿਸ ਵਾਲੇ। ਆਹ ਦੇਖ।
ਇਸੇ ਕਰਕੇ ਪਿੱਛੇ ਤੱਕ ਜਾਮ ਲੱਗਿਆ ਹੋਇਆ।
ਭਰਾਵਾ, ਪਿੱਛੇ ਤਾਂ ਜਾਂਦਾ ਹੀ ਨਹੀਂ ਕੋਈ, ਤਾਂ ਬੁਰਾ ਹਾਲ ਹੈ। ਪਹਿਲੇ ਤੇ ਐਂਬੂਲੈਂਸ ਤੇ ਕਿੰਨੀਆਂ ਫਸੀਆਂ ਨੇ ਪਿੱਛੇ ਜਾ ਕੇ, ਉਹ ਪਰਲੇ ਪਾਸੇ।
ਤੇ ਇੱਥੇ ਦੇਖੋ, ਪੜ੍ਹੇ ਲਿਖੇ ਲੋਕ ਇੰਨਾ ਜਾਮ ਦਾ ਕਾਰਨ ਬਣ ਰਹੇ ਨੇ, ਪਰ ਇਸ ਡਿਵਾਈਡਰ ਤੋਂ ਮੁੜ ਕੇ ਹੋਏ ਜਾਂਦੇ ਹੋਏ ਦਿਖਾਈ ਦੇ ਰਹੇ ਨੇ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.